ਇਹ ਸਾਰੇ ਰਲੇ ਮਿਲੇ ਕਿੰਨੀਆਂ ਨਜ਼ਰਾਂ ਖਾ ਗਈਆਂ, ਉਹ ਮੇਰੀਆਂ ਨਜ਼ਰਾਂ ਖਾ ਗਈਆਂ, ਉਹ ਮੇਰੇ ਸੋਨਿਆ, ਉਹ ਮੇਰੇ ਹੀਰਿਆ।
ਗੱਲਬਾਤ ਜੀ, ਸਾਨੂੰ ਇਹ ਪਤਾ ਲੱਗਾ ਕਿ ਮੇਰੇ ਚਾਚੇ ਦਾ ਮੁੰਡਾ ਨਿਤਿਸ਼ ਕੌਲ, ਕਿ ਉਹਦਾ ਐਕਸੀਡੈਂਟ ਹੋ ਗਿਆ। ਅਸੀਂ ਮੌਕੇ ਤੇ ਪਹੁੰਚੇ ਸਿਵਲ ਹਸਪਤਾਲ, ਉਹਨਾਂ ਨੇ ਤਾਂ ਇਹ ਗੱਲ ਦੱਸੀ ਵੀ ਪੂਰਾ ਹੋ ਗਿਆ।
ਕਿੰਨੀ ਕੁ ਉਮਰ ਸੀ?
20 ਸਾਲ ਦੀ ਉਮਰ ਹੈ ਜੀ।
ਕੀ ਗੱਲ
99 ਸਲੂਨ Nakodar ਚ ਕੰਮ ਕਰਦਾ, ਪਿੰਡੋਂ ਆ ਰਿਹਾ ਸੀ, ਸਲੂਨ ਦੇ ਵਿੱਚ ਕੰਮ ਕਰਨ ਲਈ ਆ ਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਵੱਲੋਂ ਇਹ ਮੰਗ ਕਰਦੇ ਹਾਂ ਇਨਸਾਫ ਹੋ ਸਕੇ ਸਾਡੇ ਨਾਲ।
ਜੀ ਸਾਰਿਆਂ ਨੂੰ ਪਹਿਲਾਂ ਤਾਂ ਪ੍ਰੈਸ ਮੀਡੀਆ ਵਾਲਿਆਂ ਨੂੰ, ਇਹ ਇੱਕ ਮੁੰਡਾ ਨਿਤਿਸ਼ ਕੌਲ ਆ, ਇਹਦਾ ਫਾਦਰ ਨੇਮ ਪਰਮਜੀਤ ਕੌਲ ਆ, ਇਹ ਵਾਸੀ ਹੈਗਾ ਬਿੱਲੀ ਝਾਰਮ ਦਾ ਤੇ ਰੋਜ਼ਾਨਾ ਦੀ ਤਰ੍ਹਾਂ ਮਤਲਬ ਇੱਥੇ ਸਲੂਨ ਦੇ ਵਿੱਚ ਕੰਮ ਕਰਦਾ ਸੀ Nakodar. ਤੇ ਅੱਜ ਇਹ ਬੁਲਟ ਮੋਟਰਸਾਈਕਲ ਸੀਗਾ ਜਿਹੜਾ ਇਹਦੇ ਕੋਲ PB 08 FN 0974, ਉੱਥੇ ਆ ਰਿਹਾ ਸੀ ਤੇ ਇਹ ਜਦੋਂ ਬਿੱਲੀ ਝਾਰਮ ਤੋਂ Nakodar ਨੂੰ ਆ ਰਿਹਾ ਸੀ ਤੇ ਰਸਤੇ ਦੇ ਵਿੱਚ ਤਕਰੀਬਨ ਸੰਧੂ ਢਾਬਾ ਕ੍ਰੋਸ ਕਰਕੇ ਉੱਥੇ ਅਚਾਨਕ ਸਡਨਲੀ ਮਤਲਬ ਇਹਦਾ ਐਕਸੀਡੈਂਟ ਹੋ ਗਿਆ। ਇੱਕ ਛੋਟਾ ਹਾਥੀ ਸੀਗਾ ਉਹਦੇ ਨਾਲ ਤੇ ਉਹ ਇਹਦੀ ਜਿਹੜੀ ਮੂੰਹ ਦੇ ਉੱਤੇ ਜ਼ਿਆਦਾ ਥੋੜ੍ਹੀ ਜਦੋਂ ਪਿੱਛੋਂ ਵੱਜਿਆ ਤੇ ਮੂੰਹ ਤੇ ਸੱਟ ਲੱਗੀ ਇਹਦੇ ਤੇ ਮਤਲਬ ਕਾਫੀ ਸੀਰੀਅਸ ਇੰਜਰਡ ਹੋ ਗਿਆ ਸੀ, ਜਿਹਨੂੰ ਮੌਕੇ ਤੇ ਜਿਹੜੀ ਆ ਐਮਰਜੈਂਸੀ ਦੇ 108 ਐਂਬੂਲੈਂਸ ਜਿਹੜੀ ਸਿਵਲ ਹਸਪਤਾਲ ਲੈ ਕੇ ਆਈ ਸੀ, ਜਿੱਥੇ ਉਹਦੀ ਉਹ ਡੈਥ ਹੋ ਚੁੱਕੀ ਹੈ ਜੀ।
ਇਹ ਸਰ ਜਿਹੜਾ ਐਕਸੀਡੈਂਟ ਆ, ਐਕਸੀਡੈਂਟ ਖੜੇ ਵਾਹਨ ਦੇ ਵਿੱਚ ਵੱਜਾ ਜਾਂ ਇਹ ਕੋਈ ਰੀਅਲ ਐਕਸੀਡੈਂਟ ਹੈ?
ਜੀ। ਇਹ ਤਾਂ ਹਜੇ ਕੁਛ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਕਿਉਂਕਿ ਅਸੀਂ ਐਟ ਪ੍ਰੈਜ਼ੈਂਟ ਮੌਕੇ ਤੇ ਹੈ ਨਹੀਂ ਸੀ। ਤੇ ਜ਼ਿਆਦਾਤਰ ਇਹੀ ਲੱਗ ਰਿਹਾ ਵੀ ਉਹ ਵਾਹਨ ਉੱਥੇ ਪਹਿਲਾਂ ਆਲਰੇਡੀ ਖੜਾ ਸੀਗਾ ਜੀ ਕਿਸ ਤਰ੍ਹਾਂ। ਜਿਹੜੇ ਕੋਈ ਮੌਕੇ ਤੇ ਹਜੇ ਕੋਈ ਚਸ਼ਮਦੀਦ ਮਿਲੂਗਾ ਤੇ ਹੁਣ ਅਸੀਂ ਪਰਿਵਾਰ ਇਹਦਾ ਐਕਚੁਅਲੀ ਫਾਦਰ ਜਿਹੜੇ ਆ ਪਰਮਜੀਤ ਆ, ਉਹ ਵਿਦੇਸ਼ ਰਹਿੰਦੇ ਆ ਸਾਊਦੀ ਅਰਬ, ਤੇ ਉਹਦੇ ਵਾਰਸਾਂ ਨਾਲ ਮੇਰੀ ਗੱਲਬਾਤ ਹੋਈ ਆ, ਹਸਪੀਟਲ ਵੀ ਜਾ ਕੇ ਡੈੱਡ ਬੋਡੀ ਹਸਪੀਟਲ ਪਈ ਆ। ਉਹ ਜਿਸ ਤਰ੍ਹਾਂ ਦੀ ਉਹ ਕਾਰਵਾਈ ਚਾਹਣਗੇ ਜਿਹੜੀ ਲੀਗਲੀ ਕਰਦੀ ਆ, ਉਹ ਅਸੀਂ ਮਤਲਬ ਕਰਾਂਗੇ। ਉਹ ਆਪਣੇ ਸਲਾਹ ਮਸ਼ਵਰਾ ਕਰ ਰਹੇ ਆ ਜੀ।